ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਕ ਪਿੰਡ ਵਿੱਚ ਮਲਕੀਤ ਕੌਰ ਨਾਮ ਦੀ ਇੱਕ ਔਰਤ ਰਹਿੰਦੀ ਹੈ। ਵਧੀਆ ਕੋਠੀ ਪਾਈ ਹੈ, ਚੰਗੀ ਜ਼ਮੀਨ ਜਾਇਦਾਦ ਹੈ। ਉਸ ਦੇ ਘਰ ਵਾਲੇ ਦੀ ਮੌਤ ਹੋ ਚੁੱਕੀ ਹੈ। ਉਸ ਦੇ ਇੱਕ ਪੁੱਤਰ ਹੈ। ਉਹ ਆਪਣੇ ਪੁੱਤਰ ਦਾ ਵਿਆਹ ਕਰ ਲੈਂਦੀ ਹੈ ਤੇ ਨੂੰਹ ਵਿਆਹ ਕੇ ਘਰ ਆ ਜਾਂਦੀ ਹੈ। ਉਸ ਦੀ ਨੂੰਹ ਬਹੁਤ ਪੜ੍ਹੀ ਲਿਖੀ ਅਤੇ ਸ਼ਹਿਰ ਦੀ ਰਹਿਣ ਵਾਲੀ ਹੈ। ਭਾਵੇਂ ਕਿ ਘਰ ਵਿੱਚ ਨੂੰਹ ਆਈ ਹੋਈ ਹੈ, ਪਰੰਤੂ ਘਰ ਦੇ ਬਹੁਤ ਸਾਰੇ ਕੰਮ ਉਸ ਨੂੰ ਖੁਦ ਨੂੰ ਕਰਨੇ ਪੈਂਦੇ ਹਨ। ਘਰ ਵਿੱਚ ਪਸ਼ੂ ਵੀ ਰੱਖੇ ਹੋਏ ਹਨ, ਜਿਨ੍ਹਾਂ ਦੀ ਸਾਂਭ ਸੰਭਾਲ ਮਲਕੀਤ ਕੌਰ ਖੁਦ ਕਰਦੀ ਹੈ। ਇੱਕ ਦਿਨ ਉਸ ਦੀ ਨੂੰਹ ਮਸ਼ੀਨ ਵਿੱਚ ਕੱਪੜੇ ਧੋ ਰਹੀ ਹੁੰਦੀ ਹੈ। ਮੀਂਹ ਦਾ ਮੌਸਮ ਹੈ। ਮਲਕੀਤ ਕੌਰ ਆਪਣੀ ਨੂੰਹ ਕੋਲ ਆਉਂਦੀ ਹੈ ਤੇ ਕਹਿੰਦੀ ਹੈ, "ਪੁੱਤ, ਮੇਰੇ ਕੱਪੜੇ ਵੀ ਮਸ਼ੀਨ 'ਚ ਧੋ ਦੇਈਂ।" ਅੱਗੋਂ ਉਸ ਦੀ ਨੂੰਹ ਕਹਿੰਦੀ ਹੈ, "ਮਸ਼ੀਨ ਵਿੱਚ ਤਾਂ ਸਿਰਫ ਸਾਡੇ ਕੱਪੜੇ ਧੋਤੇ ਜਾਂਦੇ ਹਨ, ਤੁਹਾਡੇ ਕੱਪੜਿਆਂ ਵਿੱਚੋਂ ਤਾਂ ਬਹੁਤ ਜ਼ਿਆਦਾ ਮੁਸ਼ਕ ਆਉਂਦਾ ਹੈ। ਇਸ ਨਾਲ ਮਸ਼ੀਨ ਵਿੱਚ ਮੁਸ਼ਕ ਭਰ ਜਾਵੇਗਾ। ਨਾਲੇ ਇਹ ਮਸ਼ੀਨ ਮੈਂ ਤੇਰੇ ਕੱਪੜੇ ਧੋਣ ਲਈ ਨਹੀਂ ਲੈ ਕੇ ਆਈ, ਮੈਂ ਤਾਂ ਸਾਡੇ ਕੱਪੜੇ ਧੋਣ ਲਈ ਮਸ਼ੀਨ ਲੈ ਕੇ ਆਈ ਹਾਂ। ਆਹ ਚੱਕੋ ਸਾਬਣ ਤੇ ਸਰਫ, ਤੁਸੀਂ ਆਪਣੇ ਕੱਪੜੇ ਖੁਦ ਧੋ ਲਵੋ।" ਮਲਕੀਤ ਦੂਜੀ ਵਾਰ ਆਪਣੀ ਨੂੰਹ ਨੂੰ ਫੇਰ ਕਹਿੰਦੀ ਹੈ ਕਿ ਪੁੱਤ, ਮੀਂਹ ਪੈ ਰਿਹਾ ਹੈ, ਮੈਂ ਸ਼ਾਮ ਨੂੰ ਪਸ਼ੂਆਂ ਦਾ ਗੋਹਾ ਕੂੜਾ ਕਰਦੇ ਸਮੇਂ ਇਹ ਕੱਪੜੇ ਪਾਉਣੇ ਹਨ। ਤੂੰ ਮਸ਼ੀਨ ਵਿੱਚ ਧੋ ਕੇ ਸੁਕਾ ਦੇ, ਫਿਰ ਮੈਂ ਇਹਨਾਂ ਨੂੰ ਅੰਦਰ ਸੁੱਕਣੇ ਪਾ ਦੇਵਾਂਗੀ। ਪਰ ਉਸ ਦੀ ਨੂੰਹ ਉਸ ਨੂੰ ਝਿੜਕਦੀ ਹੋਈ ਕਹਿੰਦੀ ਹੈ ਕਿ ਮਾਂ, ਤੂੰ ਤਾਂ ਬਿਲਕੁਲ ਵੀ ਗੱਲ ਨਹੀਂ ਮੰਨਦੀ। ਤੇਰੇ ਪੁੱਤ ਨੇ ਡਿਊਟੀ ਜਾਣਾ ਹੁੰਦਾ, ਜੇਕਰ ਮੈਂ ਅੱਜ ਤੁਹਾਡੇ ਕੱਪੜੇ ਮਸ਼ੀਨ ਵਿੱਚ ਧੋ ਦਿੱਤੇ ਤਾਂ ਮਸ਼ੀਨ ਮੁਸ਼ਕ ਨਾਲ ਭਰ ਜਾਵੇਗੀ। ਇਸ ਨਾਲ ਸਾਡੇ ਕੱਪੜਿਆਂ ਵਿੱਚੋਂ ਵੀ ਮੁਸ਼ਕ ਆਉਣਾ ਸ਼ੁਰੂ ਹੋ ਜਾਵੇਗਾ। ਫੇਰ ਮਲਕੀਤ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਪੁੱਤਰ, ਮੈਂ ਤਾਂ ਖੁਦ ਧੋ ਲਵਾਂਗੀ। ਉਹ ਆਪਣੇ ਕੱਪੜੇ ਖੁਦ ਧੋ ਲੈਂਦੀ ਹੈ। ਨੂੰਹ ਆਪਣੇ ਤੇ ਆਪਣੇ ਘਰ ਵਾਲੇ ਦੇ ਕੱਪੜੇ ਧੋ ਕੇ ਕਮਰੇ ਵਿੱਚ ਆ ਜਾਂਦੀ ਹੈ। ਮਲਕੀਤ ਕੌਰ ਦੀ ਨੂੰਹ ਜਦੋਂ ਕਮਰੇ ਵਿੱਚ ਆਉਂਦੀ ਹੈ ਤਾਂ ਉਸ ਦਾ ਪੁੱਤਰ ਕਹਿੰਦਾ ਹੈ ਕਿ ਮਾਂ ਨੂੰ ਰੋਟੀ ਦੇ ਦਿੱਤੀ? ਨੂੰਹ ਕਹਿੰਦੀ, ਨਹੀਂ, ਕਿੰਨੀ ਵਾਰ ਤਾਂ ਕਿਹਾ ਮਾਂ ਨੂੰ ਕਿ ਖੁਦ ਚੱਕ ਕੇ ਖਾ ਲੈ, ਮੈਥੋਂ ਨਹੀਂ ਉਹਨੂੰ ਰੋਟੀ ਫੜਾਈ ਜਾਂਦੀ। ਮੈਂ ਤਾਂ ਹੁਣ ਆਰਾਮ ਕਰਦੀ ਹਾਂ, ਤੁਸੀਂ ਜਾ ਕੇ ਮਾਂ ਨੂੰ ਕਹਿ ਦਿਓ ਕਿ ਉਹ ਰੋਟੀ ਖਾ ਲੈਣ। ਮਲਕੀਤ ਕੌਰ ਦਾ ਪੁੱਤਰ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਤੂੰ ਜਦੋਂ ਮਾਂ ਦੀ ਸਬਜ਼ੀ ਪਾ ਕੇ ਰੱਖਦੀ ਹੈਂ ਤਾਂ ਥੋੜ੍ਹਾ ਘਿਓ ਵੀ ਪਾ ਦਿਆ ਕਰ, ਮਾਂ ਸਾਰਾ ਦਿਨ ਘਰ ਦਾ ਕੰਮ ਕਰਦੀ ਹੈ। ਉਸ ਦੀ ਨੂੰਹ ਕਹਿੰਦੀ ਹੈ ਕਿ ਮੈਂ ਤਾਂ ਘਿਓ ਇਸ ਲਈ ਨਹੀਂ ਪਾਉਂਦੀ ਕਿ ਉਹ ਵੱਡੀ ਉਮਰ ਦੇ ਹਨ, ਜੇਕਰ ਬਲੱਡ ਵਧਣ ਲੱਗ ਗਿਆ ਤਾਂ ਫਿਰ ਆਪਾਂ ਨੂੰ ਔਖਾ ਹੋ ਜਾਵੇਗਾ। ਮਲਕੀਤ ਕੌਰ ਦਾ ਪੁੱਤਰ ਕਹਿੰਦਾ ਹੈ ਕਿ ਜਾ, ਜਾ ਕੇ ਮਾਂ ਨੂੰ ਰੋਟੀ ਫੜਾ ਦੇ। ਉਸ ਦੀ ਨੂੰਹ ਕਹਿਣ ਲੱਗੀ ਕਿ ਮੈਂ ਤਾਂ ਥੱਕ ਗਈ ਹਾਂ, ਆਰਾਮ ਕਰਨਾ ਹੈ, ਤੁਸੀਂ ਖੁਦ ਜਾ ਕੇ ਮਾਂ ਨੂੰ ਰੋਟੀ ਫੜਾ ਦਿਓ। ਆਪਣੀ ਘਰਵਾਲੀ ਦੇ ਕਹਿਣ 'ਤੇ ਮਲਕੀਤ ਕੌਰ ਦਾ ਪੁੱਤਰ ਰਸੋਈ ਵਿੱਚ ਜਾਂਦਾ ਹੈ। ਜਦੋਂ ਉਹ ਰਸੋਈ ਅੰਦਰ ਦਾਖਲ ਹੁੰਦਾ ਹੈ ਤਾਂ ਉੱਥੇ ਪਹਿਲਾਂ ਹੀ ਉਸ ਦੀ ਮਾਂ ਸਫਾਈ ਕਰ ਰਹੀ ਹੁੰਦੀ ਹੈ। ਉਸ ਦਾ ਪੁੱਤਰ ਪੁੱਛਦਾ ਹੈ ਕਿ ਮਾਂ, ਤੂੰ ਕੀ ਕਰ ਰਹੀ ਹੈ? ਉਹ ਕਹਿੰਦੀ, ਪੁੱਤਰ, ਇੱਥੇ ਚਾਹ ਤੇ ਦਾਲ ਦੇ ਛਿੱਟੇ ਲੱਗੇ ਹੋਏ ਸਨ, ਇਸ ਲਈ ਮੈਂ ਰਸੋਈ ਵਿੱਚ ਪੋਚਾ ਲਾਉਣ ਲੱਗ ਪਈ। ਮਲਕੀਤ ਕੌਰ ਦਾ ਪੁੱਤਰ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਜੇਕਰ ਤੈਥੋਂ ਕੁਝ ਕੰਮ ਨਹੀਂ ਹੁੰਦਾ ਤਾਂ ਫਿਰ ਰਸੋਈ ਵਿੱਚ ਕਿਉਂ ਆਉਂਦੀ ਹੈ? ਤੂੰ ਆਪਣੀ ਨੂੰਹ ਨੂੰ ਕਹਿ ਦਿਆ ਕਰ, ਉਹ ਤੈਨੂੰ ਖਾਣ ਪੀਣ ਲਈ ਦੇ ਦਿਆ ਕਰੇਗੀ। ਮਲਕੀਤ ਕੌਰ ਕਹਿੰਦੀ ਹੈ ਕਿ ਮੈਂ ਤਾਂ ਪਹਿਲਾਂ ਆਪਣੀ ਨੂੰਹ ਨੂੰ ਹੀ ਆਵਾਜ਼ ਮਾਰੀ ਸੀ, ਪਰ ਉਹ ਹੁਣ ਜਦੋਂ ਮੈਨੂੰ ਚਾਹ ਰੋਟੀ ਦੇਣ ਨਹੀਂ ਆਈ ਤਾਂ ਮੈਂ ਖੁਦ ਰਸੋਈ ਵਿੱਚ ਆ ਗਈ। ਜਦੋਂ ਮੈਂ ਇੱਥੇ ਆਈ ਤਾਂ ਪਹਿਲਾਂ ਤੋਂ ਹੀ ਗੈਸ ਦੇ ਆਲੇ ਦੁਆਲੇ ਚਾਹ ਤੇ ਦਾਲ ਦੇ ਛਿੱਟੇ ਲੱਗੇ ਹੋਏ ਸੀ, ਇਸ ਲਈ ਮੈਂ ਇਹ ਸਾਫ਼ ਕਰਨ ਲੱਗ ਪਈ। ਮਲਕੀਤ ਕੌਰ ਦਾ ਪੁੱਤਰ ਉਸ ਨੂੰ ਸਬਜ਼ੀ ਰੋਟੀ ਪਾ ਕੇ ਪਲੇਟ ਵਿੱਚ ਰੱਖ ਕੇ ਫੜਾ ਦਿੰਦਾ ਹੈ ਅਤੇ ਆਪ ਸ਼ਹਿਰ ਚਲਾ ਜਾਂਦਾ ਹੈ। ਮਲਕੀਤ ਕੌਰ ਰੋਟੀ ਖਾ ਕੇ ਭਾਂਡੇ ਸਾਫ਼ ਕਰ ਦਿੰਦੀ ਹੈ ਤੇ ਸਬਜ਼ੀ ਤੋੜਨ ਲਈ ਖੇਤ ਵਿੱਚ ਚਲੀ ਜਾਂਦੀ ਹੈ। ਉਹ ਖੇਤੋਂ ਤਾਜ਼ੀ ਸਬਜ਼ੀ ਲੈ ਆਉਂਦੀ ਹੈ ਅਤੇ ਉਸ ਨੂੰ ਧੋ ਕੇ ਕੱਟਣ ਲੱਗ ਜਾਂਦੀ ਹੈ। ਜਦੋਂ ਉਹ ਸਬਜ਼ੀ ਕੱਟ ਰਹੀ ਸੀ ਤਾਂ ਉਸ ਦੀ ਨੂੰਹ ਉਸ ਕੋਲ ਆਈ ਤੇ ਕਹਿਣ ਲੱਗੀ ਕਿ ਤੁਸੀਂ ਰੋਜ਼-ਰੋਜ਼ ਇਹ ਹਰੀਆਂ ਸਬਜ਼ੀਆਂ ਕਿਉਂ ਲੈ ਆਉਂਦੇ ਹੋ? ਮੈਂ ਤਾਂ ਸ਼ਹਿਰ ਵਿੱਚ ਬਰਗਰ, ਨਿਊਡਲ, ਪੀਜ਼ੇ ਖਾਂਦੀ ਸੀ। ਇੱਥੇ ਆ ਕੇ ਤਾਂ ਇਹ ਬੇਸੁਆਦ ਸਬਜ਼ੀਆਂ ਅਤੇ ਰੋਟੀ ਬਣਦੀ ਹੈ। ਇਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਮੈਂ ਤਾਂ ਤੁਹਾਡੇ ਪੁੱਤਰ ਨੂੰ ਫੋਨ ਕਰਕੇ ਕਹਿੰਦੀ ਹਾਂ ਵੀ ਰੈਸਟੋਰੈਂਟ ਵਿੱਚੋਂ ਵਧੀਆ ਖਾਣਾ ਲੈ ਆਉਣ।
ਤੁਸੀਂ ਆਪਣੇ ਜੋਗੀ ਸਬਜ਼ੀ ਰੋਟੀ ਬਣਾ ਕੇ ਖਾ ਲਿਓ। ਵਿਚਾਰੀ ਮਲਕੀਤ ਕੌਰ ਥੋੜ੍ਹੀ ਜਿਹੀ ਸਬਜ਼ੀ ਬਣਾ ਲੈਂਦੀ ਹੈ। ਫਿਰ ਉਹ ਧਾਰ ਕੱਢਣ ਲਈ ਪਸ਼ੂਆਂ ਦੇ ਵਾੜੇ ਵਿੱਚ ਚਲੀ ਗਈ। ਜਦੋਂ ਉਹ ਗੋਹਾ ਸੁੱਟ ਰਹੀ ਹੁੰਦੀ ਹੈ ਤਾਂ ਉਸ ਨੂੰ ਗੁਆਂਢਣ ਮਿਲਦੀ ਹੈ। ਉਸ ਨੇ ਮਲਕੀਤ ਕੌਰ ਦਾ ਹਾਲ ਚਾਲ ਪੁੱਛਿਆ ਤਾਂ ਮਲਕੀਤ ਕੌਰ ਕਹਿੰਦੀ ਹੈ, ਠੀਕ ਹੈ ਭੈਣੇ, ਤੂੰ ਸੁਣਾ। ਉਹ ਕਹਿੰਦੀ ਹੈ ਕਿ ਮੈਂ ਤਾਂ ਬਿਲਕੁਲ ਠੀਕ ਹਾਂ, ਹੋਰ ਭੈਣੇ, ਤੇਰੀ ਸ਼ਹਿਰੀ ਨੂੰਹ ਦਾ ਕੀ ਹਾਲ ਹੈ? ਤੈਨੂੰ ਤਾਂ ਰੋਜ਼ ਸ਼ਹਿਰ ਵਾਲੇ ਖਾਣੇ ਬਣਾ ਕੇ ਖਵਾਉਂਦੀ ਹੋਊ। ਨੀ ਕਿੱਥੇ ਭੈਣੇ, ਮੇਰੀ ਨੂੰਹ ਨੂੰ ਤਾਂ ਖਾਣਾ ਘੱਟ ਹੀ ਬਣਾਉਣਾ ਆਉਂਦਾ। ਨੀ ਭੈਣੇ, ਤੈਨੂੰ ਕਿਹਾ ਤਾਂ ਸੀ ਮੇਰੀ ਨੂੰਹ ਦੀ ਭੈਣ ਦਾ ਰਿਸ਼ਤਾ ਲੈ ਲੈ। ਭਾਵੇਂ ਉਹ ਪੜ੍ਹੀ ਲਿਖੀ ਘੱਟ ਹੈ, ਪਰ ਘਰ ਦਾ ਸਾਰਾ ਕੰਮ ਸੰਭਾਲ ਲੈਂਦੀ। ਜੇ ਤੂੰ ਉਸਦਾ ਰਿਸ਼ਤਾ ਲੈ ਲੈਂਦੀ ਤਾਂ ਅੱਜ ਤੈਨੂੰ ਗੋਹਾ ਆਪ ਨਾ ਸਿੱਟਣਾ ਪੈਂਦਾ। ਨੀ ਹੋਰ ਭੈਣੇ, ਮੈਨੂੰ ਤਾਂ ਇਹ ਸੀ ਵੀ ਪੜ੍ਹੀ ਲਿਖੀ ਨੂੰਹ ਆਵੇਗੀ ਤਾਂ ਆਪਣੇ ਬੱਚੇ ਵਧੀਆ ਪੜ੍ਹਾ ਲਵੇਗੀ, ਪਰ ਮੈਨੂੰ ਕੀ ਪਤਾ ਸੀ ਕਿ ਸਭ ਕੁਝ ਮੈਨੂੰ ਆਪ ਹੀ ਕਰਨਾ ਪਵੇਗਾ। ਬਾਕੀ ਭੈਣੇ, ਸੰਜੋਗਾਂ ਦੀ ਗੱਲ ਹੁੰਦੀ ਹੈ। ਇਸ ਤਰ੍ਹਾਂ ਦੁੱਖ ਸੁੱਖ ਕਰਨ ਤੋਂ ਬਾਅਦ ਮਲਕੀਤ ਕੌਰ ਧਾਰ ਕੱਢ ਕੇ ਜਦੋਂ ਰਸੋਈ ਵਿੱਚ ਜਾਂਦੀ ਹੈ ਤਾਂ ਉਸ ਦੀ ਨੂੰਹ ਮਲਕੀਤ ਕੌਰ ਨੂੰ ਕਹਿੰਦੀ ਹੈ ਕਿ ਮਾਂ, ਪਹਿਲਾਂ ਨਹਾ ਕੇ ਕੱਪੜੇ ਬਦਲੋ, ਤੁਹਾਡੇ ਵਿੱਚੋਂ ਮੁਸ਼ਕ ਆ ਰਿਹਾ ਹੈ, ਤੁਸੀਂ ਗੋਹਾ ਸੁੱਟ ਕੇ ਆਏ ਹੋ। ਫਿਰ ਮਲਕੀਤ ਕੌਰ ਥੱਕੀ ਹਾਰੀ ਮਲਕੀਤ ਕੌਰ ਨਹਾਉਣ ਲਈ ਚਲੀ ਗਈ। ਨਹਾਉਣ ਤੋਂ ਬਾਅਦ ਮਲਕੀਤ ਕੌਰ ਨੇ ਆਪਣੇ ਲਈ ਰੋਟੀ ਬਣਾਈ ਅਤੇ ਖਾ ਲਈ। ਮਲਕੀਤ ਕੌਰ ਦਾ ਪੁੱਤਰ ਸ਼ਹਿਰੋਂ ਰੈਸਟੋਰੈਂਟ ਵਿੱਚੋਂ ਵਧੀਆ ਖਾਣਾ ਲੈ ਕੇ ਆਇਆ ਅਤੇ ਉਸ ਦੀ ਨੂੰਹ ਤੇ ਪੁੱਤ ਦੋਨਾਂ ਨੇ ਉਹ ਖਾਣਾ ਖਾ ਲਿਆ। ਹੁਣ ਉਸ ਦੀ ਨੂੰਹ ਅਕਸਰ ਇਸ ਤਰ੍ਹਾਂ ਹੀ ਕਰਿਆ ਕਰਦੀ ਸੀ। ਉਸ ਦਾ ਦਿਲ ਕਰਦਾ ਜਦੋਂ ਉਹ ਆਪਣੇ ਘਰ ਵਾਲੇ ਤੋਂ ਸ਼ਹਿਰੋਂ ਖਾਣਾ ਮੰਗਵਾ ਲੈਂਦੀ। ਮਲਕੀਤ ਕੌਰ ਆਪਣੇ ਲਈ ਸਬਜ਼ੀ ਰੋਟੀ ਬਣਾ ਕੇ ਖਾ ਲੈਂਦੀ ਸੀ। ਇਸ ਤਰ੍ਹਾਂ ਹੀ ਸਮਾਂ ਆਪਣੀ ਚਾਲ ਚੱਲਦਾ ਗਿਆ। ਹੁਣ ਉਹਨਾਂ ਦੇ ਘਰ ਇੱਕ ਬੱਚੇ ਨੇ ਜਨਮ ਲਿਆ। ਜਦੋਂ ਬੱਚਾ ਵੱਡਾ ਹੋਇਆ ਤੇ ਸਕੂਲ ਪਾਉਣ ਦੀ ਗੱਲ ਹੋਈ ਤਾਂ ਮਲਕੀਤ ਕੌਰ ਦੀ ਨੂੰਹ ਕਹਿਣ ਲੱਗੀ ਕਿ ਮੈਂ ਸ਼ਹਿਰ ਦੇ ਵਧੀਆ ਸਕੂਲ ਵਿੱਚ ਬੱਚੇ ਨੂੰ ਪੜ੍ਹਾਉਣਾ ਹੈ। ਫਿਰ ਮਲਕੀਤ ਕੌਰ ਦਾ ਪੁੱਤਰ ਅਤੇ ਨੂੰਹ ਸ਼ਹਿਰ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗੇ। ਮਲਕੀਤ ਕੌਰ ਨੇ ਆਪਣੀ ਨੂੰਹ ਅਤੇ ਪੁੱਤਰ ਨੂੰ ਬਹੁਤ ਸਮਝਾਇਆ ਕਿ ਜੇਕਰ ਬੱਚੇ ਨੂੰ ਸ਼ਹਿਰ ਵਿੱਚ ਹੀ ਪੜ੍ਹਾਉਣਾ ਹੈ ਤਾਂ ਵੈਨ ਦਾ ਪ੍ਰਬੰਧ ਹੋ ਜਾਵੇਗਾ, ਤੁਸੀਂ ਪਿੰਡ ਛੱਡ ਕੇ ਨਾ ਜਾਵੋ, ਸ਼ਹਿਰ ਵਿੱਚ ਹਰ ਚੀਜ਼ ਮੁੱਲ ਦੀ ਹੁੰਦੀ ਹੈ। ਪਰ ਇਹਨਾਂ ਨੇ ਆਪਣੀ ਮਾਂ ਦੀ ਕੋਈ ਗੱਲ ਨਾ ਸੁਣੀ। ਹੁਣ ਵਿਚਾਰੀ ਮਲਕੀਤ ਕੌਰ ਇਕੱਲੀ ਹੀ ਪਿੰਡ ਵਿੱਚ ਰਹਿੰਦੀ ਸੀ। ਮਲਕੀਤ ਕੌਰ ਦੀ ਨੂੰਹ ਨੇ ਕਦੇ ਵੀ ਆਪਣੇ ਹੱਥਾਂ ਨਾਲ ਖਾਣਾ ਨਹੀਂ ਬਣਾਇਆ ਸੀ, ਜਿਸ ਲਈ ਉਹ ਆਪਣੇ ਘਰ ਵਾਲੇ ਤੋਂ ਕਦੇ ਪੀਜ਼ਾ, ਬਰਗਰ, ਸਮੋਸੇ ਮੰਗਵਾਉਣ ਲੱਗੀ। ਮਲਕੀਤ ਕੌਰ ਦਾ ਪੁੱਤਰ ਘੱਟ ਤਨਖਾਹ ਵਾਲੀ ਛੋਟੀ ਨੌਕਰੀ ਕਰਦਾ ਸੀ। ਖਰਚਾ ਬਹੁਤ ਜ਼ਿਆਦਾ ਹੋਣ ਲੱਗਿਆ। ਉਸ ਦੀ ਤਨਖਾਹ ਨਾਲ ਘਰ ਦਾ ਗੁਜ਼ਾਰਾ ਚਲਾਉਣਾ ਔਖਾ ਹੋ ਗਿਆ ਸੀ। ਬੱਚੇ ਦੀ ਫੀਸ, ਮਕਾਨ ਦਾ ਕਿਰਾਇਆ, ਉੱਤੋਂ ਤਰ੍ਹਾਂ-ਤਰ੍ਹਾਂ ਦੇ ਖਾਣਿਆਂ ਦੀ ਫਰਮਾਇਸ਼, ਜਿਸ ਤੋਂ ਮਲਕੀਤ ਕੌਰ ਦਾ ਪੁੱਤਰ ਤੰਗ ਆ ਚੁੱਕਿਆ ਸੀ। ਮਲਕੀਤ ਕੌਰ ਦੇ ਪੁੱਤਰ ਨੇ ਆਪਣੀ ਘਰਵਾਲੀ ਨੂੰ ਕਿਹਾ ਕਿ ਤੂੰ ਵੀ ਕੋਈ ਛੋਟਾ-ਮੋਟਾ ਕੰਮ ਚਲਾ ਲੈ, ਜਿਸ ਨਾਲ ਸਾਡੇ ਘਰ ਦਾ ਖਰਚਾ ਚਲਾਉਣ ਵਿੱਚ ਆਸਾਨੀ ਹੋ ਜਾਵੇਗੀ। ਪਰ ਮਲਕੀਤ ਕੌਰ ਦੀ ਨੂੰਹ ਆਪਣੇ ਘਰ ਵਾਲੇ ਦੀ ਕੋਈ ਗੱਲ ਨਾ ਸੁਣਦੀ। ਮਲਕੀਤ ਕੌਰ ਦਾ ਪੁੱਤਰ ਪਿੰਡ ਆਪਣੀ ਮਾਂ ਕੋਲ ਜਾਂਦਾ ਅਤੇ ਉਸ ਤੋਂ ਦੁੱਧ ਵਗੈਰਾ ਲੈ ਆਉਂਦਾ। ਹੁਣ ਮਲਕੀਤ ਕੌਰ ਦਾ ਮੁੰਡਾ ਅਤੇ ਨੂੰਹ ਆਪਸ ਵਿੱਚ ਲੜਾਈ ਝਗੜਾ ਕਰਨ ਲੱਗ ਪਏ ਸੀ। ਹੌਲੀ-ਹੌਲੀ ਮਲਕੀਤ ਦੀ ਨੂੰਹ ਨੂੰ ਵੀ ਲੱਗਣ ਲੱਗਿਆ ਸੀ ਕਿ ਜੇਕਰ ਅਸੀਂ ਪਿੰਡ ਵਿੱਚ ਰਹਿੰਦੇ ਸੀ ਤਾਂ ਮਾਂ ਘਰ ਦੇ ਸਾਰੇ ਕੰਮ ਕਰ ਲੈਂਦੀ ਸੀ। ਹੁਣ ਉਹ ਪਿੰਡ ਵਾਪਸ ਜਾਣ ਦਾ ਬਹਾਨਾ ਲੱਭਣ ਲੱਗੀ। ਮਲਕੀਤ ਕੌਰ ਦੇ ਪੋਤੇ ਦਾ ਜਨਮਦਿਨ ਨੇੜੇ ਆ ਰਿਹਾ ਸੀ। ਉਹ ਆਪਣੀ ਦਾਦੀ ਨੂੰ ਮਿਲਣ ਦੀ ਜਿੱਦ ਕਰਨ ਲੱਗਾ। ਮਲਕੀਤ ਕੌਰ ਦੀ ਨੂੰਹ ਕੋਲ ਇਸ ਤੋਂ ਵਧੀਆ ਹੋਰ ਕੋਈ ਬਹਾਨਾ ਨਹੀਂ ਸੀ। ਉਸ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਇਸ ਵਾਰ ਬੱਚੇ ਦਾ ਜਨਮਦਿਨ ਪਿੰਡ ਵਿੱਚ ਜਾ ਕੇ ਮਨਾਉਂਦੇ ਹਾਂ। ਉਹ ਪਿੰਡ ਚਲੇ ਜਾਂਦੇ ਹਨ। ਬੱਚਾ ਆਪਣੀ ਦਾਦੀ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਉਸ ਦਾ ਪਿੰਡੋਂ ਆਉਣ ਦਾ ਮਨ ਨਹੀਂ ਕਰਦਾ। ਮਲਕੀਤ ਕੌਰ ਆਪਣੇ ਨੂੰਹ ਤੇ ਪੁੱਤਰ ਨੂੰ ਫੇਰ ਕਹਿੰਦੀ ਹੈ ਕਿ ਤੁਸੀਂ ਪਿੰਡ ਵਾਪਸ ਆ ਜਾਓ। ਉਸ ਦੀ ਨੂੰਹ ਤਾਂ ਇਹੋ ਚਾਹੁੰਦੀ ਸੀ। ਹੁਣ ਉਸ ਨੂੰ ਪਤਾ ਲੱਗ ਗਿਆ ਸੀ ਕਿ ਸ਼ਹਿਰ ਵਿੱਚ ਰਹਿਣਾ ਕਿੰਨਾ ਔਖਾ ਹੈ। ਉਹ ਪਿੰਡ ਆ ਕੇ ਰਹਿਣ ਲੱਗ ਪਏ। ਮਲਕੀਤ ਕੌਰ ਦੀ ਨੂੰਹ ਹੁਣ ਆਪਣੀ ਸੱਸ ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਣ ਲੱਗੀ। ਬੱਚਾ ਵੀ ਸਕੂਲੋਂ ਆਉਣ ਤੋਂ ਬਾਅਦ ਆਪਣੀ ਦਾਦੀ ਨਾਲ ਖੇਡਦਾ ਰਹਿੰਦਾ। ਉਹ ਆਪਣੀ ਦਾਦੀ ਨਾਲ ਖੇਤ ਵਿੱਚ ਸਬਜ਼ੀ ਲੈਣ ਜਾਂਦਾ। ਬੱਚਾ ਆਪਣੀ ਦਾਦੀ ਕੋਲੋਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਕਹਾਣੀਆਂ ਸੁਣਦਾ। ਸਵੇਰੇ ਜਲਦੀ ਉੱਠ ਕੇ ਸਕੂਲ ਜਾਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵੀ ਜਾਂਦਾ। ਮਲਕੀਤ ਕੌਰ ਚਾਈਂ-ਚਾਈਂ ਆਪਣੇ ਪੋਤੇ ਦੀ ਹਰ ਗੱਲ ਪੂਰੀ ਕਰਨ ਦੀ ਕੋਸ਼ਿਸ਼ ਕਰਦੀ ਰਹਿੰਦੀ। ਹੁਣ ਸਾਰਾ ਪਰਿਵਾਰ ਬਹੁਤ ਖੁਸ਼ੀ-ਖੁਸ਼ੀ ਜ਼ਿੰਦਗੀ ਜਿਉਣ ਲੱਗਿਆ। ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵਸਦੇ ਰਹੋ। ਰੱਬ ਰਾਖਾ।